ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਦਿਖਾਵਾਂਗੇ ਸੈਕੰਡ ਹੈਂਡ ਟਰੈਕਟਰ। ਤੇ ਆਪਾਂ ਜਾ ਕੇ ਆਏ ਸੀਗੇ ਪਰਗਣ ਬਾਈ ਉਹਨਾਂ ਦੀ ਸ਼ਾਪ ਤੇ, ਤੇ ਸੈਕੰਡ ਹੈਂਡ ਟਰੈਕਟਰ ਨੇ, ਤੇ ਵਿੱਚ ਤਾਂ ਬਾਈ ਬਿਲਕੁਲ ਨਵਿਆਂ ਨਾਲ ਦੇ ਟਰੈਕਟਰ ਨੇ ਤੇ ਬਹੁਤ ਸੋਹਣੇ ਟਰੈਕਟਰ ਨੇ। ਵੀਡੀਓ ਨੂੰ ਦੇਖਿਓ ਪੂਰਾ। ਤੇ ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜਰੂਰ ਕਰ ਲਿਓ, ਛੋਟੇ ਵੀਰ ਦਾ ਸਾਥ ਜਰੂਰ ਦਿਓ। ਆਪਾਂ ਇਦਾਂ ਹੀ ਘੈਂਟ ਤੋਂ ਘੈਂਟ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ। ਬਣੇ ਰਹੋ ਬਾਈ ਵੀਡੀਓ ਦੇ ਵਿੱਚ ਇਦਾਂ ਹੀ। ਤੇ ਡਿਟੇਲ ਦੇ ਵਿੱਚ ਆਪਾਂ ਸਭ ਕੁਝ ਦੱਸਿਆ, ਟਾਇਰ ਟੂਰ ਟਰੈਕਟਰ ਹਨਾ, ਕੀ ਆ ਡਿਮਾਂਡ ਆ ਉਹਦੀ, ਤੇ ਸਾਰਾ ਕੁਝ ਆਪਾਂ ਵੀਡੀਓ 'ਚ ਦੱਸਿਆ। ਵੀਡੀਓ ਨੂੰ ਦੇਖਿਓ ਪੂਰਾ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬਣੇ ਰਹੋ ਵੀਡੀਓ ਦੇ ਵਿੱਚ ਬਾਈ ਇਦਾਂ ਹੀ। ਲਓ ਬਾਈ, ਅਸੀਂ ਆਏ ਸੀਗੇ ਬਾਈ ਇੱਧਰ ਪਰਗਣ ਉਹਨਾਂ ਕੋਲ, ਬਾਈ ਉਹਨਾਂ ਕੋਲ, ਤੇ ਟਰੈਕਟਰ ਖੜੇ ਨੇ ਸੈਕੰਡ ਹੈਂਡ ਬਾਈ ਉਹਨਾਂ ਕੋਲ। ਕੱਲੇ ਕੱਲੇ ਟਰੈਕਟਰ ਬਾਰੇ ਆਪਾਂ ਹੁਣ ਤੁਹਾਨੂੰ ਦਵਾਂਗੇ ਜਾਣਕਾਰੀ ਵੀ ਕਿਹੜਾ ਕਿੰਨਾ ਮਾਡਲ ਆ, ਕਿਆ ਕੰਡੀਸ਼ਨ ਹੈ ਇਹਦੀ, ਕਿੰਨੇ ਪਰਸੈਂਟ ਟਾਇਰ ਨੇ, ਸਾਰੀ ਤੁਹਾਨੂੰ ਜਾਣਕਾਰੀ ਦਵਾਂਗੇ ਹੁਣ ਆਪਾਂ। ਤੇ ਜਿਹੜਾ ਪਹਿਲੇ ਨੰਬਰ ਤੇ ਬਾਈ ਟਰੈਕਟਰ ਖੜਾ ਜੌਂਡੀਅਰ ਵੀਰੇ, ਤਰਵੰਜਾ ਦਸ ਜੌਂਡੀਅਰ ਆ। ਤੇ ਮੂਹਰੇ ਟਾਇਰ ਵੀ ਵੱਡੇ ਪਾਏ ਹੋਏ ਆ, ਨੱਬੇ ਨੱਬੇ B K T ਦੇ ਟਾਇਰ ਪਵਾਏ ਹੋਏ ਨੇ ਲਾਏ ਪਾ ਕੇ। ਤੇ ਜਿਹੜੇ ਪਿੱਛੇ ਵਾਲੇ ਟਾਇਰ ਨੇ ਬਾਈ, ਰੇਡੀਅਲ ਟਾਇਰ ਨੇ ਪਿੱਛੇ ਵੀ। ਤੇ ਟਰੈਕਟਰ ਦੇ ਜੇ ਬਾਈ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਇਹ ਟਰੈਕਟਰ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਹੈ ਜੀ। ਦੋ ਹਜ਼ਾਰ ਅਠਾਰਾਂ ਮਾਡਲ ਆ ਜੀ ਜੌਂਡੀਅਰ ਤਰਵੰਜਾ ਦਸ। ਤੇ ਟਾਇਰ ਟੂਰ ਜਾਣੀ ਕਿ ਬਾਈ ਪੂਰੇ ਖੜੇ ਨੇ, ਰੇਡੀਅਲ ਟਾਇਰ ਪਏ ਹੋਏ ਨੇ। ਬਾਕੀ ਹੁਣ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਨੇ। ਆ ਦੇਖੋ, ਜਾਣੀ ਇੰਨਾ ਟਰਾਲੀ ਟਰੋਲੀ ਨੂੰ ਇੰਨਾ ਖਾਸ ਚੱਲਿਆ ਨਹੀਂ ਹੈ, ਕਿਉਂਕਿ ਜ਼ਿਆਦਾਤਰ ਪਿੱਛੇ ਤੋਂ ਹੀ ਲੋਕ ਦੇਖਦੇ ਨੇ। ਜਿੰਨੇ ਵੀ ਕਿਸਾਨ ਵੀਰ ਆਪਣੇ ਆਉਂਦੇ ਨੇ, ਕਹਿੰਦੇ ਵੀ ਟਰਾਲੀ ਤੇ ਚੱਲਿਆ ਟਰੈਕਟਰ ਨਹੀਂ ਚਾਹੀਦਾ। ਤੇ ਟਰਾਲੀ ਤੇ ਕੋਈ ਇਹ ਜ਼ਿਆਦਾ ਟਰੈਕਟਰ ਨਹੀਂ ਚੱਲਿਆ ਹੋਇਆ ਤੇ ਘਰ 'ਚ ਹੀ ਚੱਲਿਆ ਹੋਇਆ ਜ਼ਿਮੀਦਾਰ ਕੋਲ ਤਰਵੰਜਾ ਦਸ। ਤੇ ਬਾਕੀ ਕੰਡੀਸ਼ਨ ਤੁਸੀਂ ਦੇਖ ਲਓ, ਟਰੈਕਟਰ ਬਿਲਕੁਲ ਸਾਫ਼ ਆ। A B C three speed ਆ ਜੀ ਇਹਦੇ। ਤੇ ਬਾਕੀ ਇੰਜਣ ਤੋਂ ਦੇਖ ਲਓ, ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ, ਸਾਂਭਿਆ ਹੋਇਆ ਟਰੈਕਟਰ ਆ। ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਆ ਬਾਈ ਜੀ। ਕਿਸੇ ਨੇ ਵੀ ਬਾਈ ਜੌਂਡੀਅਰ ਲੈਣਾ ਹੋਇਆ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ, ਤਾਂ ਬਾਈ ਉਹਨਾਂ ਨਾਲ ਕਰ ਲਿਓ ਸੰਪਰਕ ਬਾਈ ਜੀ। ਥੱਲੇ ਬਾਈ ਨੰਬਰ ਸਕਰੀਨ ਤੇ ਚੱਲ ਰਹੇ ਨੇ ਬਾਈ ਉਹਨਾਂ ਦੇ। ਤੇ ਜੇ ਇਹਦੀ ਆਪਾਂ ਮਤਲਬ ਡਿਮਾਂਡ ਦੀ ਗੱਲ ਕਰੀਏ, ਛੇ ਲੱਖ ਪੈਂਹਠ ਹਜ਼ਾਰ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ ਜੀ, ਛੇ ਲੱਖ ਪੈਂਹਠ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਵੱਧ ਘੱਟ ਹੋ ਜਾਊਗਾ ਜੀ। ਤੇ ਉਹ ਤੋਂ ਬਾਅਦ ਆ ਜਾਂਦਾ ਬਾਈ ਜੀ ਸੋਨਾਲੀਕਾ।
D I ਪੰਜਾਹ R X। ਤੇ ਬਿਲਕੁਲ ਇਹ ਤਾਂ ਬਿਲਕੁਲ ਨਵੀਂ ਕੰਡੀਸ਼ਨ 'ਚ ਹੈ ਜੀ। ਜੇ ਆਪਾਂ ਇਹਦੀ ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਇਹਦਾ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਹੈ ਜੀ। ਸੋਨਾਲੀਕਾ ਦਾ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆ, ਬਿਲਕੁਲ ਸਾਫ਼ ਕੰਡੀਸ਼ਨ 'ਚ। ਤੇ ਜਿਹੜੇ ਪਿੱਛੇ ਵਾਲੇ ਟਾਇਰ ਨੇ ਵੀ ਸੀਟ ਟਾਇਰ ਸੀਟ ਕੰਪਨੀ ਦੇ ਆ ਜੀ। ਚੌਦਾਂ ਛੇ ਅਠਾਈ ਦੇ ਮਗਰਲੇ ਟਾਇਰ ਨੇ ਜੀ, ਤੇ ਮੂਹਰੇ ਵੀ ਸੀਟ ਦੇ ਨੇ, ਸੱਤ ਪੰਜਾਹ ਸੋਲਾਂ ਦੇ ਮੂਹਰਲੇ ਟਾਇਰ ਨੇ ਜੀ। ਤੇ ਆਪਾਂ ਹੁਣ ਤੁਹਾਨੂੰ ਦੱਸ ਦਿੰਦੇ ਆ, ਮੇਰੇ ਹਿਸਾਬ ਨਾਲ ਤਿੰਨ ਸਪੀਡ ਟਰੈਕਟਰ ਆ ਜੀ ਇਹ ਸੋਨਾਲੀਕਾ D I ਪੰਜਾਹ R X Sikandar. ਤੇ ਹਾਂਜੀ, low mid high low medium ਤਿੰਨ ਸਪੀਡ ਚ ਟਰੈਕਟਰ ਆ ਬਾਈ ਜੀ। ਉੱਤੇ ਆਹ ਸ਼ਟਲ ਗੇਅਰ ਦਿੱਤਾ ਹੋਇਆ ਟਰੈਕਟਰ ਦੇ ਉੱਪਰਲੇ ਪਾਸੇ। ਤੇ ਮਾਡਲ ਹੈਗਾ ਬਾਈ ਜੀ ਦੋ ਹਜ਼ਾਰ ਬਾਈ। ਕਿਸੇ ਨੂੰ ਬਾਈ ਜੀ ਇਹ ਟਰੈਕਟਰ ਚਾਹੀਦਾ ਹੋਇਆ ਤਾਂ ਬਾਈ ਉਹਨਾਂ ਨਾਲ ਕਰ ਲਿਓ ਸੰਪਰਕ। ਸੋਨਾਲੀਕਾ ਬਿਲਕੁਲ ਨਵੀਂ ਹਾਲਤ ਦੇ ਵਿੱਚ ਮਤਲਬ ਜਿਹੜਾ ਟਰੈਕਟਰ ਇਹ ਖੜਾ ਵਾ, ਤੇ ਹਜੇ ਤਾਂ ਯਾਨੀ ਕਿ ਲਿਫਾਫੇ ਵੀ ਨਹੀਂ ਲਏ ਹੈਗੇ ਜਿਹੜੇ ਆਪਣੇ ਸੀਟਾਂ ਦੇ ਉੱਤੇ ਲੱਗੇ ਹੁੰਦੇ ਨੇ। ਤੇ ਬਾਕੀ ਬੈਕ ਸਾਈਡ ਤੋਂ ਦਿਖਾ ਦਿੰਦੇ ਆ, ਦੇਖੋ ਡਿਸਟ੍ਰੀਬਿਊਟਰ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਜੀ। ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ, ਯਾਨੀ ਕਿ ਬਹੁਤ ਵਧੀਆ ਸਾਂਭਿਆ ਹੋਇਆ ਵੀਰਾਂ ਨੇ। ਤੇ ਦੋ ਹਜ਼ਾਰ ਬਾਈ ਮਾਡਲ। ਤੇ ਹੁਣ ਆਪਾਂ ਗੱਲ ਕਰ ਲੈਂਦੇ ਆ ਰੇਟ ਦੀ ਵੀ ਕਿਆ ਡਿਮਾਂਡ ਹੈ ਇਹਦੀ। ਇਹਦੀ ਜੀ ਪੰਜ ਲੱਖ ਪੈਂਹਠ ਹਜ਼ਾਰ ਰੁਪਈਆ ਟਰੈਕਟਰ ਦੀ ਡਿਮਾਂਡ ਆ ਜੀ। ਪੰਜ ਲੱਖ ਪੈਂਹਠ ਹਜ਼ਾਰ ਰੁਪਈਆ ਜਿਹੜਾ ਇਹ ਟਰੈਕਟਰ ਆ ਸੋਨਾਲੀਕਾ, ਇਹਦੀ ਡਿਮਾਂਡ ਆ। ਬਾਕੀ ਮੌਕੇ ਤੇ ਵੱਧ ਘੱਟ ਹੋ ਜਾਊਗਾ ਜਦੋਂ ਸੌਦਾ ਕਰਨਗੇ ਬਾਈ ਹੁਣੀ। ਤੇ ਪੂਰਾ ਵਧੀਆ ਨਵੀਂ ਹਾਲਤ ਵਿੱਚ ਟਰੈਕਟਰ ਹੈ ਜੀ। ਤੇ ਉਹ ਤੋਂ ਬਾਅਦ ਆ ਜਾਂਦਾ ਜੀ ਸੋਨਾਲੀਕਾ D I ਸੱਤ ਸੌ ਪੰਜਾਹ। ਜੇ ਆਪਾਂ ਇਹਦੇ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਹੈ ਜੀ। ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਆ, ਤੇ ਇੰਜਨ ਉਂਜਣ ਪੂਰਾ ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ, ਤੇ ਸਾਈਡ ਗੇਅਰ ਆ। ਬਾਕੀ ਬਾਈ ਉੱਦਾਂ ਵੀ ਸਾਫ਼ ਆ, ਸ਼ੋਜੂ ਤੋਂ ਮਾਡਲ ਦੇ ਹਿਸਾਬ ਨਾਲ ਪੂਰਾ ਸਾਫ਼ ਟਰੈਕਟਰ ਆ। ਤੇ ਪਿੱਛੇ ਗੁੱਡੀਅਰ ਦੇ ਟਾਇਰ ਪਾਏ ਹੋਏ ਨੇ ਬਾਈ ਜੀ ਇਹਨੂੰ, ਤੇ ਮੂਹਰਲੇ ਟਾਇਰ ਵੀ ਪੂਰੇ ਵਧੀਆ ਖੜੇ ਨੇ। ਪੂਰਾ ਸਾਫ਼ ਕੰਡੀਸ਼ਨ 'ਚ ਟਰੈਕਟਰ ਆ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਜੀ ਸੋਨਾਲੀਕਾ ਗਿਆਰਾਂ ਮਾਡਲ, ਡਿਮਾਂਡ ਹੈਗੀ ਆ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਬਾਈ ਕਹਿੰਦੇ ਘੱਟ ਵੱਧ ਹੋ ਜਾਊਗਾ। ਤੇ ਬਾਕੀ ਬਾਈ ਜਿਹੜੀ ਡਿਮਾਂਡ ਹੁੰਦੀ ਹੈ ਨਾ, ਜਿਵੇਂ ਆਪਾਂ ਡਿਮਾਂਡ ਦੱਸ ਦਿੰਦੇ ਆ ਵੀਡੀਓ ਦੇ ਵਿੱਚ, ਤੇ ਜਿਹੜੀ ਮਤਲਬ ਫਾਈਨਲ ਗੱਲਬਾਤ ਹੁੰਦੀ ਹੈ ਬਾਈ, ਉਹ ਤਾਂ ਬਹਿ ਕੇ ਹੀ ਹੁੰਦੀ ਹੁੰਦੀ ਹੈ। ਬਾਈ ਉਹਨਾਂ ਦਾ ਫੋਨ ਥੱਲੇ ਚੱਲ ਰਿਹਾ ਨੰਬਰ, ਤੇ ਬਾਈ ਉਹਨਾਂ ਨਾਲ ਬਾਈ ਜੀ ਫੋਨ ਦੇ ਉੱਤੇ ਸੰਪਰਕ ਕਰ ਲਿਓ ਕਿਸੇ ਨੂੰ ਵੀ ਇਹ ਟਰੈਕਟਰ ਚਾਹੀਦਾ ਆ। ਤੇ ਉਹ ਤੋਂ ਬਾਅਦ ਤੇ ਬਾਈ ਉਹਨਾਂ ਕੋਲ ਜਿਹੜਾ ਟਰੈਕਟਰ ਖੜਾ ਫਾਰਮ ਟਰੈਕ ਸੱਠ ਆ ਗਿਆ ਜੀ। ਇਹ ਜਿਹੜਾ ਫਾਰਮ ਟਰੈਕ ਸੱਠ ਹੈ, ਇਹਦਾ ਮਾਡਲ ਹੈਗਾ ਜੀ ਦੋ ਹਜ਼ਾਰ ਮਾਡਲ ਆ ਜੀ। ਤੇ ਟਾਇਰ ਟੂਰ ਵੀ ਪੂਰੇ ਵਧੀਆ ਖੜੇ ਨੇ, ਇੰਜਣ ਕਿਤੋਂ ਲੀਕਿੰਗ ਨਹੀਂ ਹੈਗਾ, ਸਾਫ਼ ਕੰਡੀਸ਼ਨ ਚ ਆ ਪੂਰਾ ਜੀ ਟਰੈਕਟਰ। ਤੇ ਟਾਇਰ ਵੀ ਪੂਰੇ ਵਧੀਆ ਖੜੇ ਨੇ ਜੀ, ਗੁੱਡੀਅਰ ਕੰਪਨੀ ਦੇ ਟਾਇਰ ਨੇ ਜੀ। ਤੇ ਮੂਹਰਲੇ ਟਾਇਰ ਛੇ ਨੰਬਰ ਦੇ ਨੇ, ਮੂਹਰਲੇ ਸੀਟ ਦੇ ਨੇ ਫਾਰਮ ਟਰੈਕ ਸੱਠ। ਤੇ ਮਾਡਲ ਹੈਗਾ ਦੋ ਹਜ਼ਾਰ ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ ਦੋ ਲੱਖ ਪੱਚੀ ਹਜ਼ਾਰ ਰੁਪਈਆ ਬਾਈ ਜੀ ਇਸ ਟਰੈਕਟਰ ਦੀ ਡਿਮਾਂਡ ਆ, ਦੋ ਲੱਖ ਪੱਚੀ ਹਜ਼ਾਰ ਰੁਪਈਆ। ਤੇ ਟਰੈਕਟਰ ਬਾਈ ਜਿੰਨੇ ਵੀ ਨੇ ਬਾਈ ਉਹਨਾਂ ਕੋਲ ਸਾਰੇ ਸਾਫ਼ ਕਰੇ ਨੇ, ਚਾਹੇ ਜੌਂਡੀਅਰ ਲਾ ਲਓ, ਚਾਹੇ ਸੋਨਾਲੀਕਾ D I ਪੰਜਾਹ R X ਲਾ ਲਓ, ਚਾਹੇ D I ਸੱਤ ਸੌ ਪੰਜਾਹ ਲਾ ਲਓ, ਚਾਹੇ ਫਾਰਮ ਟਰੈਕ ਲਾ ਲਓ, ਯਾਨੀ ਟਰੈਕਟਰ ਜਿੰਨੇ ਵੀ ਬਾਈ ਉਹਨਾਂ ਕੋਲ ਖੜੇ ਨੇ ਇੱਕ ਤੋਂ ਇੱਕ ਵਧੀਆ ਐਨ ਸਾਫ਼ ਕੰਡੀਸ਼ਨ ਦੇ ਵਿੱਚ ਬਾਈ ਜੀ ਟਰੈਕਟਰ ਜਿਹੜੇ ਬਾਈ ਉਹਨਾਂ ਕੋਲ ਖੜੇ ਨੇ। ਤੇ ਉਹ ਤੋਂ ਬਾਅਦ ਫੇਰ ਬਾਈ ਉਹਨਾਂ ਕੋਲ ਸੋਨਾਲੀਕਾ ਆ ਜਾਂਦਾ ਬਾਈ, ਤੇ ਇਹ ਸੋਨਾਲੀਕਾ ਹੈਗਾ D I ਸੱਠ ਸਿਕੰਦਰ। ਤੇ ਇਹਦਾ ਜਿਹੜੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਬਾਈ ਜੀ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ ਬਾਈ ਜੀ ਇਹ ਸੋਨਾਲੀਕਾ। ਇਹ ਵੀ ਪੂਰਾ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਤੇ ਗੁੱਡੀ ਗਾਡੀ ਪੂਰੀ ਖੜੀ ਆ ਜੀ, ਐਮ ਆਰ ਐਫ। ਤੇ ਸੋਲਾਂ ਨੌ ਅਠਾਈ ਦੇ ਮਗਰਲੇ ਟਾਇਰ ਨੇ, ਸੱਤ ਪੰਜਾਹ ਸੋਲਾਂ ਦੇ ਤੇ ਫਰੰਟ ਵਾਲੇ ਟਾਇਰ ਨੇ, ਪਾਵਰ ਸਟੀਅਰਿੰਗ ਆ, ਟਰੈਕਟਰ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਤੇ ਇਹ ਹੈਗਾ ਜੀ ਹਾਈ ਲੋ ਮੀਡੀਅਮ, ਇਹ ਵੀ ਤੇ ਥ੍ਰੀ ਸਪੀਡ ਦੇ ਵਿੱਚ ਟਰੈਕਟਰ ਆ। ਤੇ ਇਹਦੇ ਉੱਪਰ ਵੀ ਆਪਾਂ ਜਿਹੜਾ ਸ਼ਟਲ ਗੇਅਰ ਲੱਗਿਆ ਆ, ਸ਼ਟਲ ਗੇਅਰ ਵੀ ਲੱਗਿਆ, ਥ੍ਰੀ ਸਪੀਡ 'ਚ ਟਰੈਕਟਰ ਆ ਜੀ ਇਹ D I Sonalika ਸੱਠ, ਪੂਰੀ ਸਾਫ਼ ਕੰਡੀਸ਼ਨ 'ਚ ਟਰੈਕਟਰ ਆ ਬਾਈ ਜੀ। ਕਿਸੇ ਨੂੰ ਵੀ ਇਹ ਟਰੈਕਟਰ ਚਾਹੀਦਾ ਹੋਇਆ ਤਾਂ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਲਿਓ। ਜੇ ਬਾਈ ਇਹਦੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ ਤੇ ਜਿਹੜੇ ਇਹਦੀ ਡਿਮਾਂਡ ਆ ਪੰਜ ਲੱਖ ਸਾਢੇ ਪੰਜ ਲੱਖ ਰੁਪਏ ਇਹਦੀ ਡਿਮਾਂਡ ਆ, ਸਾਢੇ ਪੰਜ ਲੱਖ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਬਾਕੀ ਮੌਕੇ ਤੇ ਮਾੜਾ ਮੋਟਾ ਵੱਧ ਘੱਟ ਹੋ ਜਾਊਗਾ ਮਾਣ ਤਾਣ। ਤੇ ਉਹ ਤੋਂ ਬਾਅਦ ਜਿਹੜਾ ਟਰੈਕਟਰ ਬਾਈ ਉਹਨਾਂ ਕੋਲ ਖੜਾ ਉਹ ਹੈਗਾ ਜੀ ਮਹਿੰਦਰਾ B ਦੋ ਸੌ ਪਝੱਤਰ D I, ਤੇ ਇਹਦਾ ਮਾਡਲ ਹੈਗਾ ਉੱਨੀ ਸੌ ਛਿਆਨਵੇਂ ਮਾਡਲ ਆ। ਤੇ ਜੇ ਇਹਦੇ ਡਿਮਾਂਡ ਦੀ ਗੱਲ ਕਰੀਏ ਤਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ ਜੀ। ਉਹ ਤੋਂ ਬਾਅਦ ਬਾਈ ਉਹਨਾਂ ਕੋਲ ਜਿਹੜਾ ਟਰੈਕਟਰ ਆ ਜਾਂਦਾ ਫਾਰਮ ਟਰੈਕ ਸੱਠ, ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ ਬਾਈ ਜੀ ਦੋ ਹਜ਼ਾਰ ਅੱਠ ਮਾਡਲ ਟਰੈਕਟਰ ਆ, ਬਿਲਕੁਲ ਸਾਫ਼ ਕੰਡੀਸ਼ਨ 'ਚ ਆ। ਤੇ ਛੇ ਸੋਲਾਂ ਦੇ ਮੂਹਰਲੇ ਟਾਇਰ ਨੇ ਪੂਰੇ ਵਧੀਆ ਖੜੇ ਨੇ ਤੇ ਬੈਕ ਪਿੱਛੇ ਵਾਲੇ ਟਾਇਰ ਵੀ ਵਧੀਆ ਖੜੇ ਨੇ, ਗੁੱਡੀਅਰ ਕੰਪਨੀ ਦੇ ਟਾਇਰ ਨੇ ਜੀ। ਚੌਦਾਂ ਨੌ ਅਠਾਈ ਦੇ ਮਗਰਲੇ ਟਾਇਰ ਨੇ ਤੇ ਛੇ ਨੰਬਰ ਵਾਲੇ ਮੂਹਰਲੇ ਨੇ। ਤੇ ਟਰੈਕਟਰ ਹੈਗਾ ਬਿਲਕੁਲ ਸਾਫ਼ ਬਾਈ ਜੀ। ਤੇ ਆ ਮਾੜੀ ਮੋਟੀ ਕਿਤੋਂ ਕਿਤੋਂ ਰੰਗ ਇਦਾਂ ਹੋਏ, ਪਹਿਲਾਂ ਪਿੱਚ ਵਿੱਚ ਕਿਸੇ ਫਾਰਮ ਟਰੈਕ ਮਾਡਲਾਂ ਨੂੰ ਬਾਈ ਇਹ ਆਈ ਸੀਗੀ ਪ੍ਰੋਬਲਮ, ਕਈ ਫਾਰਮ ਟਰੈਕਾਂ ਦੇ ਇੱਕਣੀ ਰੰਗ ਆ ਜਿਹੜੇ ਖਰਾਬ ਹੋਏ ਨੇ ਮਾੜੇ ਮੋਟੇ। ਤੇ ਦੋ ਹਜ਼ਾਰ ਅੱਠ ਮਾਡਲ ਟਰੈਕਟਰ ਆ ਬਾਈ ਜੀ ਫਾਰਮ ਟਰੈਕ ਸੱਠ। ਤੇ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ ਜੀ, ਡਿਮਾਂਡ ਇਹਦੀ ਬਾਈ ਜੀ ਹੈਗੀ ਆ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਬਾਈ ਡਿਮਾਂਡ ਆ, ਬਾਕੀ ਮੌਕੇ ਤੇ ਬਾਈ ਜੀ ਵੱਧ ਘੱਟ ਹੋ ਜਾਊਗਾ। ਤੇ ਇਹ ਸੀਗੇ ਬਾਈ ਇਹਨਾਂ ਕੋਲ ਟਰੈਕਟਰ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ ਇਸ ਕਰਕੇ ਟਰੈਕਟਰ ਆਪਾਂ ਤੁਹਾਨੂੰ ਘੱਟ ਹੀ ਦਿਖਾਵਾਂਗੇ ਅੱਜ ਵੀਡੀਓ 'ਚ। ਤੇ ਅਗਲੀ ਜਿਹੜੇ ਬਾਕੀ ਰਹਿੰਦੇ ਟਰੈਕਟਰ ਨੇ, ਜਿਵੇਂ ਆ ਮੈਸੀ ਖੜਾ, ਫਾਰਮ ਟਰੈਕ ਸੱਠ ਖੜਾ, ਉਧਰ ਵੀ ਟਰੈਕਟਰ ਬਹੁਤ ਸਾਫ਼ ਖੜੇ ਨੇ, ਪ੍ਰੀਤ ਫਾਰਮ ਟਰੈਕ ਸੱਠ ਖੜੇ ਨੇ। ਇਹ ਅਗਲੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਦਿਖਾਵਾਂਗੇ। ਜੇ ਅਗਲੀ ਵੀਡੀਓ ਦੇਖਣੀ ਆ ਤਾਂ ਜੇ ਇਹ ਵੀਡੀਓ ਵਧੀਆ ਲੱਗੀ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਆਪਣੇ ਛੋਟੇ ਵੀਰ ਦਾ ਸਾਥ ਜ਼ਰੂਰ ਦਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ।
ਹੁਣ ਬਾਈ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ, ਪਰ ਰਿਕੁਐਸਟ ਇਹੀ ਹੈ ਵੀ ਛੋਟੇ ਵੀਰ ਦਾ ਸਾਥ ਜ਼ਰੂਰ ਦਿਓ, ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ। ਸਾਰੇ ਵੀਰਾਂ ਨੂੰ ਫਿਰ ਤੋਂ ਦੁਬਾਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।